ਲਗਾਤਾਰ ਆਏ ਦਿਨ ਸੜਕੀ ਹਾਦਸੇ ਦੇਖਣ ਨੂੰ ਮਿਲ ਰਹੇ ਨੇ ਤੇ ਕਈ ਹਾਦਸੇ ਜਿਹੜੇ ਨੇ ਉਹ ਕਾਰ ਚਾਲਕਾਂ ਦੀ ਵਜ੍ਹਾ ਨਾਲ ਹੁੰਦੇ ਨੇ, ਉਹਨਾਂ ਦੀ ਲਾਪਰਵਾਹੀ ਕਰਕੇ, ਤੇ ਕਈ ਜਿਹੜੇ ਹਾਦਸੇ ਨੇ ਉਹ ਇਸ ਕਰਕੇ ਹੁੰਦੇ ਨੇ ਕਿਉਂਕਿ ਡਰਾਈਵਰਾਂ ਦੇ ਵੱਲੋਂ ਨਸ਼ੇ ਦਾ ਸੇਵਨ ਕੀਤਾ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਨਸ਼ੇ ਦੇ ਵਿੱਚ ਧੁੱਤ ਹੋ ਕੇ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਗੱਡੀ ਕਿਹੜੇ ਪਾਸੇ ਚਲਾਉਣੀ ਹੈ। ਫਿਰ ਉਹਨਾਂ ਦੀ ਗੱਡੀ ਦੇ ਸਾਹਮਣੇ ਚਾਹੇ ਬਾਜ਼ਾਰ ਹੋਵੇ, ਮੰਡੀ ਹੋਵੇ ਜਾਂ ਖੁੱਲ੍ਹੇਆਮ ਕੋਈ ਸੜਕ ਹੋਵੇ, ਹਾਈਵੇ ਹੋਵੇ, ਉਹਨਾਂ ਦੇ ਗੱਡੀ ਮੂਹਰੇ ਕੋਈ ਵੀ ਵਹੀਕਲ ਜਾ ਰਿਹਾ, ਕੋਈ ਪੈਦਲ ਜਾ ਰਿਹਾ, ਕੌਣ ਆ ਕੌਣ ਨਹੀਂ, ਉਹਨਾਂ ਨੂੰ ਨਹੀਂ ਪਤਾ ਲੱਗਦਾ ਬਿਲਕੁਲ ਵੀ, ਕਿਉਂਕਿ ਨਸ਼ੇ ਦੇ ਵਿੱਚ ਇਸ ਕਦਰ ਧੁੰਦ ਹੁੰਦੇ ਨੇ ਕਿ ਸਿੱਧਾ ਗੱਡੀ ਉਹਨਾਂ ਦੇ ਉੱਪਰ ਚੜਾ ਦਿੰਦੇ ਨੇ। ਤੇਜ਼ ਰਫ਼ਤਾਰ ਦੇ ਨਾਲ ਗੱਡੀ ਵੀ ਚਲਾਉਂਦੇ ਨੇ, ਜਿਸ ਤੋਂ ਬਾਅਦ ਬੁਰੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਹਾਦਸਾ ਵਾਪਰ ਜਾਂਦਾ ਹੈ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਫੋਰਚੂਨਰ ਗੱਡੀ ਹੈ ਜਿਸ ਦੀ ਸ਼ਕਲ ਜਿਹੜੀ ਹੈ ਬਿਲਕੁਲ ਵੀ ਬਦਲ ਗਈ ਹੈ, ਪਰਖੱਚੇ ਉੱਡ ਗਏ ਨੇ ਕਾਰ ਦੇ, ਕਿਤੋਂ ਵੀ ਫੋਰਚੂਨਰ ਲੱਗ ਹੀ ਨਹੀਂ ਰਹੀ ਹੈ, ਚੂਰ ਚੂਰ ਹੋ ਚੁੱਕੀ ਹੈ। ਤਾਂ ਦੱਸਦੀ ਹਾਂ ਕਿ ਇਸ ਦੇ ਵਿਚਕਾਰ ਜਿਹੜਾ ਡਰਾਈਵਰ ਬੈਠਾ ਸੀਗਾ ਉਹ ਨਸ਼ੇ ਦੇ ਵਿੱਚ ਧੁੱਤ ਸੀ, ਜਿਸ ਕਾਰਨ ਉਸਨੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਜ਼ਬਰਦਸਤ ਟੱਕਰ ਮਾਰੀ ਹੈ, ਜਿਸ ਤੋਂ ਬਾਅਦ ਸਭ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ ਹੈ। ਦੱਸਦੇ ਕਿ ਸੱਟਾਂ ਜਿਹੜੀ ਨੇ ਬਹੁਤ ਜ਼ਿਆਦਾ ਲੱਗੀਆਂ ਨੇ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ, ਸੀਰੀਅਸ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਉੱਥੋਂ ਦੀ ਜਵਾਬ ਵੀ ਦਿੱਤਾ ਗਿਆ ਹੈ, ਸ਼ਾਇਦ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਦੱਸ ਦਈਏ ਕਿ ਕਾਰ ਤੁਸੀਂ ਦੇਖ ਸਕਦੇ ਹੋ ਕਿ ਕਾਰ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਹੋ ਗਈ ਹੈ, ਫੋਰਚੂਨਰ ਕਾਰ ਦੱਸੀ ਜਾ ਰਹੀ ਹੈ। ਕਿਸ ਤਰ੍ਹਾਂ ਕਿੰਨਾ ਕੁ ਜ਼ਿਆਦਾ ਨਸ਼ਾ ਕੀਤਾ ਹੋਵੇਗਾ ਇਸ ਕਾਰ ਚਾਲਕ ਨੇ, ਜਿਸਨੇ ਇੰਨੀ ਬੁਰੀ ਤਰੀਕੇ ਦੇ ਨਾਲ ਹਾਦਸੇ ਇਹ ਦੇ ਵਾਪਰਨ ਦਾ ਜਿਹੜਾ ਹੈ ਕਾਰਨ ਹੈ ਉਹ ਨਸ਼ਾ ਆ, ਕਿਉਂਕਿ ਨਸ਼ੇ ਕਰਕੇ ਡਰਾਈਵਰ ਜਦੋਂ ਗੱਡੀ ਚਲਾਉਂਦੇ ਨੇ ਤਾਂ ਸਾਹਮਣੇ ਕੀ ਆ ਰਿਹਾ, ਕਿੱਥੇ ਵੱਜ ਰਹੇ ਨੇ, ਉਹਨਾਂ ਨੂੰ ਬਿਲਕੁਲ ਵੀ ਕੁਝ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਮੌਕੇ ਦੇ ਤਸਵੀਰਾਂ ਜਿਹੜੀਆਂ ਨੇ, ਹਾਲਾਤ ਕਿਹੋ ਜਿਹੇ ਬਣ ਗਏ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਹੈ ਇਸ ਨਸ਼ੇੜੀ ਬੰਦੇ ਨੂੰ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਮੌਕੇ ਦੇ ਹਾਲਾਤ ਬਣ ਗਏ ਹਾਦਸੇ ਤੋਂ ਬਾਅਦ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਚੀਕ ਚਿਹਾੜਾ ਪੈ ਗਿਆ, ਸਹਿਮ ਦਾ ਡਰ ਦਾ ਮਾਹੌਲ ਬਣ ਗਿਆ, ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ।
ਕੀ ਹੋਇਆ ਜਿਹੜਾ ਇਹ ਐਕਸੀਡੈਂਟ?
ਇਹ ਟਿਊਸ਼ਨ ਤੇ ਆ ਰਹੇ ਤੇ ਜੀ ਸ਼ਾਮ ਨੂੰ, ਕਾਰ ਵਾਲੇ ਨੇ ਫੇਟ ਮਾਰੀ ਤਿੰਨ ਬੰਦਿਆਂ ਦੇ, ਪਹਿਲੇ ਇੱਕ ਇਹਨਾਂ ਦੇ ਮਾਰੀ, ਇੱਕ ਹੋਰ ਦੇ, ਤਿੰਨ ਬੰਦੇ ਸਾਡੇ ਪਿੰਡ ਦੇ ਤੇ ਤਿੰਨਾਂ ਨੂੰ ਫੇਟ ਮਾਰ ਕੇ ਸਿੱਟ ਗਿਆ।
ਕੀ ਨਸ਼ਾ ਕੀਤਾ?
ਸਿੱਧੀ ਗੱਡੀ ਮਾਰੀ, ਨਸ਼ਾ ਕੀਤਾ ਹੋਇਆ, ਸਾਹਮਣੇ ਬੈਠਾ ਜੀ ਸਰਪੰਚ ਕੋਰਟ ਦਾ।
ਇੱਕ ਟਿਊਸ਼ਨ ਤੇ ਕਿੰਨੇ ਜਣੇ ਜਾ ਰਹੇ ਸੀ?
ਟਿਊਸ਼ਨ ਤੇ ਦੋਏ ਜਾਣੇ ਜਾ ਰਹੇ ਤੇ ਜੀ।
ਨਾਭੇ ਆ ਰਹੇ ਸੀ ਟਿਊਸ਼ਨ?
ਨਾਭੇ ਆ ਰਹੇ ਤੇ ਜੀ।
ਕਿੰਨੇ ਕੁ ਉਮਰ ਦੇ ਨੇ ਜਵਾਕ?
ਜਵਾਕ ਤਾਂ 16 16, 17 17 ਸਾਲ ਦੇ ਨੇ।
ਕਿੱਥੇ ਕਿੱਥੇ ਨੇ ਸੱਟਾਂ?
ਸੱਟਾਂ ਇੱਕ ਦਾ ਪੱਟ ਟੁੱਟ ਗਿਆ ਜੀ, ਇਹਦੇ ਬਾਂਹ ਤੇ ਜੀ ਸੱਟ।
ਠੀਕ ਹੈ।
ਦੋ ਦੇ ਮੇਰੇ ਖਿਆਲ ਪੱਟ ਟੁੱਟ ਗਏ ਦੋ ਜਣਿਆਂ ਦੇ, ਤੀਜਾ ਉੱਧਰ ਪਿਆ, ਉਹਦਾ ਪਤਾ ਨਹੀਂ ਕੀ ਹੋਇਆ ਕੀ ਨਹੀਂ, ਉਹ ਵੀ ਕਕਰਾਲੇ ਦੇ ਹੀ ਹੈ। ਹਾਂਜੀ।
ਟੋਟਲ ਕਿੰਨੇ ਜਣੇ?
ਪੰਜ ਜਣੇ।
ਇਹ ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰਿਡ ਪੈਂਦਾ ਜੀ। ਗ੍ਰਿਡ ਤੋਂ ਅੱਗੇ ਆ ਕੇ ਨਾ ਜੀ ਬੰਦੇ ਨੇ ਦਾਰੂ ਨਾਲ ਡਰਿੰਕ ਕੀਤੀ ਹੋਈ ਸੀ, ਫੁੱਲ ਪੂਰਾ ਰੱਜਿਆ ਹੋਇਆ ਸੀ। ਉਹਨੇ ਆ ਕੇ ਜੀ ਸਾਡੇ ਦੋ ਬੱਚੇ, ਮੇਰਾ ਭਤੀਜਾ ਤੇ ਮੇਰਾ ਬੇਟਾ, ਪਹਿਲਾਂ ਉਹਨਾਂ ਨੂੰ ਦੈੜਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੇ ਹੀ ਭਰਾ ਹੈ ਜੀ, ਉਹਨੂੰ ਦੈੜਤਾ, ਉਹਦਾ ਪੱਟ ਤੋੜਤਾ ਜੀ। ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੇ ਕਕਰਾਲੇ ਦੇ ਹੀ ਨੇ ਜੀ, ਡੀਸੀ ਜੀ, ਉਹਨਾਂ ਨੂੰ ਆ ਕੇ ਉਹਨਾਂ ਦੇ ਸਿਰ 'ਚ ਬਹੁਤ ਐਮਰਜੈਂਸੀ ਸੱਟਾਂ ਨੇ।
ਟੋਟਲ ਕਿੰਨੇ ਜਣੇ?
ਟੋਟਲ ਪੰਜ ਜਣੇ ਜੀ।
ਕੀ ਕੀ ਕਿੱਥੇ ਕਿੱਥੇ ਲੱਗੇ ਨੇ ਸੱਟਾਂ?
ਇੰਜਰਡ ਨੇ। ਸੱਟਾਂ ਜੀ ਸਿਰ 'ਚ ਵੀ ਨੇ, ਦੋ ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆਂ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰ 'ਚ ਜ਼ਿਆਦਾ ਸੱਟਾਂ, ਇੰਜਰਡ ਉਹ ਹੈ ਜੀ।
ਜਿਹੜੇ ਬੱਚੇ ਕਹਿ ਰਹੇ ਹੋ ਮੋਟਰਸਾਈਕਲ ਤੇ, ਉਹ ਤਾਂ ਕਿੱਥੇ ਜਾ ਰਹੇ ਸੀਗੇ?
ਉਹ ਉਹ ਜੀ ਘਰ ਨੂੰ ਜਾ ਰਹੇ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੂੰ।
ਅੱਛਾ।
ਹਾਂਜੀ, ਟਿਊਸ਼ਨ ਤੋਂ। ਇੱਕ ਜਸਪ੍ਰੀਤ ਸ਼ਰਮਾ ਹੈ ਜੀ, ਇੱਕ ਹਰਮਨ ਸਰਾਓ ਹੈ ਜੀ, ਇੱਕ ਕਰਮ ਸਿੰਘ ਹੈ ਜੀ ਬੱਚਾ।
ਅੱਛਾ। ਠੀਕ ਹੈ ਜੀ। ਬਾਕੀ ਉਹ ਮੀਆਂ ਬੀਬੀ ਬਜ਼ੁਰਗ?
ਹਾਂਜੀ, ਦੋਨੇ ਉਹ ਮੀਆਂ ਬੀਬੀ ਨੇ ਜੀ, ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਜੀ, ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜਰਡ ਜ਼ਿਆਦਾ ਕਰਤਾ ਜੀ। ਤੇ ਬੰਦਾ ਗੱਡੀ ਭਜਾ ਕੇ ਜੀ, ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ, ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ ਨੀਚੇ ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ।
ਇਸ ਤਰ੍ਹਾਂ ਦੇ
ਫਿਰ ਉੱਥੋਂ ਫੜ ਕੇ ਲਿਆਂਦਾ ਜੀ।
ਠੀਕ ਹੈ।
ਕੀ ਲੱਗਦਾ ਜਿਹੜਾ ਦਿਨੋਂ ਦਿਨ ਡਰਿੰਕ ਨਾਲ ਜਾਂ ਨਸ਼ੇ ਨਾਲ?
ਡਰਿੰਕ ਹੈ ਜੀ, ਬਹੁਤ ਰੱਜਿਆ ਹੋਇਆ ਜੀ, ਹੁਣ ਵੀ ਅੰਦਰ ਹੀ ਹੈ ਜੀ, ਹਸਪੀਟਲ ਦੇ ਵਿੱਚ ਹੀ ਹੈ ਤੇ ਅਸੀਂ ਫੜ ਕੇ ਲਿਆਏ ਜੀ ਉਰੇ, ਤੇ ਉਹ ਪੂਰਾ ਨਸ਼ੇ 'ਚ ਧੁੱਤ ਹੈ ਜੀ। ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਵੀ ਸਾਡੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਟੋਟਲ ਪੰਜ ਪੇਸ਼ੈਂਟਸ ਇੰਜਰਡ ਆਏ ਆ ਸਾਡੇ ਕੋਲ ਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਨਾਮ ਉਹਨਾਂ ਦੇ ਹਰਮਨ ਤੇ ਕਰਮ ਸਿੰਘ ਹੈ ਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਨੇ ਸਾਡੇ ਕੋਲ, ਜਸਪ੍ਰੀਤ ਸ਼ਰਮਾ, ਦਾਰਾ ਸਿੰਘ ਤੇ ਉਹਨਾਂ ਦੀ ਪਤਨੀ ਬਲਵਿੰਦਰ ਕੌਰ।
ਜਿਹੜੇ ਰੈਫਰ ਕਰੇ ਨੇ ਉਹ ਕਿਸ ਤਰ੍ਹਾਂ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੇ ਦੋ ਜਣਿਆਂ ਦੇ ਲੱਤ 'ਚ ਫ੍ਰੈਕਚਰ ਲੱਗ ਰਿਹਾ ਹੈ, ਇਲਾਜ ਲਈ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ ਗਿਆ।
ਬੱਚੇ ਨਹੀਂ?
ਹਾਂਜੀ, ਉਹਨਾਂ ਦੀ ਉਮਰ ਨਾਲ ਇੱਕ ਦੀ ਉਮਰ 17 ਸਾਲ ਹੈ, ਇੱਕ 24 ਸਾਲ।